Nakodar Swarag ਦੇ ਪੇਜ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਸ਼ਾ ਕਰਦੇ ਹਾਂ ਤੁਸੀਂ ਸਭ ਠੀਕ ਹੋਵੋਗੇ। ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਜਦੋਂ ਜ਼ਿੰਦਗੀ ਦੇ ਵਿੱਚ ਸਾਰੇ ਦਰਵਾਜ਼ੇ ਬੰਦ ਹੋ ਜਾਣ ਤੇ ਅਸੀਂ ਬਿਲਕੁਲ ਦੁੱਖਾਂ ਦੇ ਵਿੱਚ ਘਿਰ ਜਾਈਏ, ਤਾਂ ਉਦੋਂ ਸਾਨੂੰ ਕੀ ਕਰਨਾ ਚਾਹੀਦਾ ਹੈ। ਅੱਜ ਦੀ ਇਹ ਵੀਡੀਓ ਬਹੁਤ ਜ਼ਿਆਦਾ ਖਾਸ ਹੋਣ ਵਾਲੀ ਹੈ, ਤਾਂ ਸਮਾਂ ਨਾ ਖਰਾਬ ਕਰਦੇ ਹੋਏ ਚੱਲਦੇ ਹਾਂ ਵੀਡੀਓ ਦੇ ਵੱਲ। ਅੱਜ ਦੀ ਇਹ ਜੋ ਕਹਾਣੀ ਹੈ, ਇੱਕ ਹਿਰਨ ਦੀ ਕਹਾਣੀ ਹੈ। ਹਿਰਨ ਨੂੰ ਬਹੁਤ ਜ਼ਿਆਦਾ ਪਿਆਸ ਲੱਗੀ ਹੁੰਦੀ ਹੈ ਤੇ ਉਸ ਨੂੰ ਕਿਤੇ ਵੀ ਪਾਣੀ ਨਹੀਂ ਮਿਲਦਾ। ਜੰਗਲ ਦੇ ਵਿੱਚ ਇੱਧਰ ਉੱਧਰ ਭਟਕਦੀ ਹੈ। ਭਟਕਣ ਤੋਂ ਬਾਅਦ ਉਸ ਨੂੰ ਇੱਕ ਨਦੀ ਦਿਖਾਈ ਦਿੰਦੀ ਹੈ। ਨਦੀ ਨੂੰ ਉਹ ਹਿਰਨ ਵੇਖ ਕੇ ਬਹੁਤ ਖੁਸ਼ੀ ਹੁੰਦੀ ਹੈ ਤੇ ਸੋਚਦੀ ਹੈ ਕਿ ਇਹੋ ਜਿਹੇ ਮੌਸਮ ਵਿੱਚ ਮੈਨੂੰ ਪਾਣੀ ਮਿਲ ਗਿਆ। ਹਿਰਨ ਭੱਜ ਕੇ ਪਾਣੀ ਦੇ ਕੋਲ ਜਾਂਦੀ ਹੈ ਤੇ ਦੇਖਦੀ ਹੈ, ਉਸ ਦੇ ਸੱਜੇ ਪਾਸੇ ਸ਼ੇਰ ਖੜ੍ਹਾ ਹੁੰਦਾ ਹੈ ਤੇ ਜਦੋਂ ਖੱਬੇ ਪਾਸੇ ਦੇਖਦੀ ਹੈ ਤਾਂ ਲੱਗਦਾ ਹੈ ਸ਼ਿਕਾਰੀ ਖੜ੍ਹਾ ਹੋਇਆ ਹੈ, ਜੋ ਕਿ ਆਪਣੇ ਤੀਰ ਨਾਲ ਉਸ ਹਿਰਨ ਨੂੰ ਨਿਸ਼ਾਨਾ ਬਣਾ ਰਿਹਾ ਹੁੰਦਾ ਹੈ। ਤੇ ਅੱਗੇ ਨਦੀ ਹੁੰਦੀ ਹੈ। ਨਾ ਤਾਂ ਨਦੀ ਦੇ ਵਿੱਚ ਜਾ ਪਾਉਂਦੀ ਹੈ ਤੇ ਸੱਜੇ ਪਾਸੇ ਜਾਂਦੀ ਸੀ ਤੇ ਸ਼ੇਰ ਖੜ੍ਹਾ ਸੀ, ਜੇਕਰ ਖੱਬੇ ਪਾਸੇ ਜਾਂਦੀ ਸੀ ਤਾਂ ਸ਼ਿਕਾਰੀ ਖੜ੍ਹਾ ਹੁੰਦਾ ਸੀ। ਹਿਰਨ ਸੋਚਦੀ ਹੈ ਕਿ ਹੁਣ ਮੈਨੂੰ ਤਿੰਨੋਂ ਪਾਸੋਂ ਘੇਰਾ ਪੈ ਗਿਆ ਹੈ। ਮੈਂ ਆਪਣੀ ਜ਼ਿੰਦਗੀ ਸ਼ਾਇਦ ਇੰਨੀ ਹੀ ਗੁਜ਼ਾਰਨੀ ਸੀ, ਇਸ ਤੋਂ ਬਾਅਦ ਮੇਰੀ ਜ਼ਿੰਦਗੀ ਖਤਮ ਹੋ ਜਾਵੇਗੀ। ਹਿਰਨ ਸੋਚਦੀ ਹੈ, ਚਲੋ ਮਰਨਾ ਤਾਂ ਮੈਂ ਹੈ ਹੀ, ਕਿਉਂ ਨਾ ਮੈਂ ਆਪਣਾ ਜੋ ਵੀ ਕੰਮ ਪੂਰਾ ਕਰਨ ਆਈ ਸੀ, ਉਹ ਕਰ ਹੀ ਲਵਾਂ। ਤਾਂ ਹਿਰਨ ਪਾਣੀ ਪੀਣ ਲੱਗਦੀ ਹੈ, ਆਪਣੀ ਗਰਦਨ ਪਾਣੀ ਪੀਣ ਲਈ ਥੱਲੇ ਕਰਦੀ ਹੈ, ਤਾਂ ਉਹ ਸ਼ਿਕਾਰੀ ਜੋ ਕਿ ਉਸ ਨੂੰ ਨਿਸ਼ਾਨਾ ਬਣਾ ਰਿਹਾ ਸੀ, ਜਦ ਉਹ ਨਿਸ਼ਾਨਾ ਬਣਾਉਂਦਾ ਹੈ, ਤਾਂ ਗਰਦਨ ਨੀਵੀਂ ਕਰਨ ਦੇ ਕਰਕੇ ਉਹ ਤੀਰ ਸ਼ੇਰ ਦੇ ਜਾ ਲੱਗਦਾ ਹੈ। ਜਦ ਉਹ ਤੀਰ ਸ਼ੇਰ ਦੇ ਲੱਗਦਾ ਹੈ, ਸ਼ੇਰ ਦੀ ਨਜ਼ਰ ਸ਼ਿਕਾਰੀ ਤੇ ਚਲੀ ਜਾਂਦੀ ਹੈ। ਸ਼ੇਰ ਭੱਜ ਕੇ ਸ਼ਿਕਾਰੀ ਵੱਲ ਜਾਂਦਾ ਹੈ। ਹਿਰਨ ਪਾਣੀ ਪੀ ਕੇ ਜਦ ਆਪਣੀ ਗਰਦਨ ਉੱਪਰ ਕਰਦੀ ਹੈ, ਉਹ ਦੇਖਦੀ ਹੈ ਕਿ ਮੁਸੀਬਤ ਦੋਵਾਂ ਪਾਸੋਂ ਟਲ ਗਈ ਸੀ। ਇਹ ਦੇਖ ਕੇ ਹਿਰਨ ਬਹੁਤ ਜ਼ਿਆਦਾ ਖੁਸ਼ ਹੁੰਦੀ ਹੈ ਤੇ ਰੱਬ ਦਾ ਧੰਨਵਾਦ ਕਰਦੀ ਹੈ ਕਿ ਮੇਰੇ ਉੱਪਰੋਂ ਜੋ ਮੁਸੀਬਤ ਆਈ ਸੀ, ਤੁਸੀਂ ਉਸ ਨੂੰ ਟਾਲ ਦਿੱਤਾ। ਇਹ ਕਹਾਣੀ ਤਾਂ ਬਹੁਤ ਛੋਟੀ ਹੈ, ਪਰ ਇਸ ਕਹਾਣੀ ਦਾ ਸਾਰ ਆਪਾਂ ਨੂੰ ਬਹੁਤ ਕੁਝ ਸਿਖਾ ਦਿੰਦਾ ਹੈ। ਆਪਾਂ ਇਹ ਸਿੱਖਦੇ ਹਾਂ ਕਿ ਜ਼ਿੰਦਗੀ ਦੇ ਵਿੱਚ ਮੁਸੀਬਤ ਆਉਂਦੀਆਂ ਨੇ ਚਾਰੋਂ ਪਾਸੋਂ, ਪਰ ਜਦ ਚਾਰੇ ਪਾਸੋਂ ਆ ਜਾਣ, ਆਪਾਂ ਨੂੰ ਘਬਰਾਉਣਾ ਨਹੀਂ ਚਾਹੀਦਾ। ਕੋਈ ਵੀ ਰਸਤਾ ਨਾ ਮਿਲਣ ਤੇ ਆਪਾਂ ਜੋ ਵੀ ਕੰਮ ਕਰਦੇ ਪਏ ਹੁੰਨੇ ਆਂ, ਉਹ ਕਰਦਾ ਰਹਿਣਾ ਚਾਹੀਦਾ। ਨਾਲ ਹੀ ਨਾਲ ਆਪਣੇ ਪੀਰ ਮੁਰਸ਼ਦ ਰੱਬ, ਜਿਨ੍ਹਾਂ ਨੂੰ ਵੀ ਤੁਸੀਂ ਮੰਨਦੇ ਹੋ, ਉਹਨਾਂ ਤੇ ਤੁਸੀਂ ਯਕੀਨ ਰੱਖਣਾ ਹੈ। ਜੇਕਰ ਇਹਨਾਂ ਨੇ ਆਪਾਂ ਨੂੰ ਇਸ ਮੁਸੀਬਤ ਦੇ ਵਿੱਚ ਪਾਇਆ ਹੈ ਤੇ ਇਹ ਕੱਢਣਗੇ ਵੀ, ਕਿਉਂਕਿ ਜੋ ਮੁਸੀਬਤ ਦੇ ਵਿੱਚ ਪਾਉਣ ਵਾਲਾ ਹੁੰਦਾ ਹੈ, ਉਹੀ ਮੁਸੀਬਤ ਦੇ ਵਿੱਚੋਂ ਕੱਢਣ ਵਾਲਾ ਹੁੰਦਾ ਹੈ। ਇਹ ਸੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੇ। ਜੈ ਸਾਈਆਂ ਦੀ।